ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਦੀ ਖਤੇ ਨੂੰ ਸਾਰੇ ਨੂੰ ਪਤਾ ਹੀ ਆ ਦੋ ਭਰਾ ਬੈਠੇ ਆ ਹਨੀ ਵੀਰ ਤੇ ਹਨ ਪੈਂਕਰ ਵੀਰ ਅੰਨਾ ਦਾ ਕਈ ਦਿਨਾਂ ਤੋਂ ਕਈ ਸਾਲਾਂ ਤੋਂ ਮਸਲਾ ਉੱਜ ਆਇਆ ਬਹੁਤ ਜ਼ਿਆਦਾ ਲੋਕੋ ਚੀਜ਼ ਦਾ ਸਵਾਦ ਲੈਂਦੇ ਆ ਦੋਨਾਂ ਦੇ ਪਰਿਵਾਰਾਂ ਦੀ ਇੱਜ਼ਤਾਂ ਸਾਡਾ ਵੀ ਪਰਿਵਾਰ ਆ ਪਰ ਇੱਕ ਜਿਹੇ ਪਰਿਵਾਰ ਨੂੰ ਬੋਲਦੇ ਬੋਲਦੇ ਸੀ ਸਾਡੇ ਦੋਨੇ ਏਰੀਆ ਦੇ ਆ ਭਰਾ ਨੇ ਮੇਰੇ ਹੁਣ ਅੱਜ ਆ ਟੇਬਲ ਤੇ ਗੱਲ ਹੋ ਰਹੀ ਆ ਅੱਜ ਤੋਂ ਬਾਅਦ ਨਾ ਕਿਤੇ ਪੈਂਕਰ ਵੀਰ ਨਾ ਕਿਤੇ ਹਨੀ ਵੀਰ ਕਦੇ ਵੀ ਆਪ ਦੇ ਕਿਸੇ ਫੈਮਿਲੀ ਮੈਟਰ ਦਾ ਕੋਈ ਕਿਸੇ ਵੀ ਤਰੀਕੇ ਦਾ ਕੋਈ ਵੀ ਹੱਕ ਦੂਜੇ ਨੂੰ ਨਹੀਂ ਬੋਲਣਗੇ ਤੇ ਜਿਹੜੇ ਇਹਨਾਂ ਦੇ ਕੇਸ ਨੇ ਤੇ ਦਰਖਾਸਤਾਂ ਨੇ ਕੋਈ ਕਿਤੇ ਵਾਪਸ ਰਹਿਣਗੇ ਤੇ ਬਾਕੀ ਤੁਹਾਨੂੰ ਆਪ ਜੇ ਮੋਹੋ ਤੇ ਦੋਨੇ ਵੀਰ ਫੁਰਨਾ ਪਰ ਦੇ ਚਾਹਤਾਂ ਦੀ ਗੱਲ ਹੋ ਰਹੀ ਸਸਿਕਾ ਜੀ ਸਾਰਿਆਂ ਨੂੰ ਸਾਰੇ ਇਸ ਚੀਜ਼ ਤੋਂ ਬਹੁਤ ਦੁਖੀ ਸੀ ਅਸੀਂ ਆਪ ਵੀ ਠੀਕ ਹੈ ਚਲੋ ਕਿਸੇ ਦਾ ਦਿਲ ਨਹੀਂ ਕਰਦਾ ਪਰ ਜੋ ਵੀ ਸਰਕਮਸਟਾਂਸਿਸ ਹੋਏ ਆ ਮੈਂ ਆਪਣੀ ਗਲਤੀ ਮੰਨਦਾ ਵੀ ਜੇ ਮੈਂ ਕਿਸੇ ਦੇ ਪਰਿਵਾਰ ਨੂੰ ਜਾਂ ਕਿਸੇ ਭੈਣ ਨੂੰ ਗਲਤ ਬੋਲਿਆ ਸੋਸ਼ਲ ਮੀਡੀਆ ਤੇ ਗਲਤ ਚੀਜ਼ਾਂ ਪਾਈਆਂ ਬਾਈ ਰਿੱਕੀ ਜਨਾਬ ਨੇ ਦੋ ਤਿੰਨ ਦਿਨ ਤੋਂ ਬਿਠਾਇਆ ਸੀ ਗੱਲਬਾਤ ਕਰਦੇ ਸੀ ਜੋ ਸਾਡੇ ਕਈ ਡਾਊਟ ਸੀ ਕੋਈ ਗੱਲਾਂ ਸਹੀ ਵੀ ਸੀ ਕਈ ਡਾਊਟ ਵੀ ਸੀ ਉਹ ਕੱਢੇ ਆ ਜੇ ਮੈਂ ਇਹਦੇ ਸ਼ਾਨ ਇਹਦੇ ਫਾਦਰ ਸਾਹਿਬ ਦੀ ਇਹਦੇ ਮਦਰ ਭੈਣ ਦੇ ਬਾਰੇ ਕੁਝ ਬੋਲਿਆ ਤਾਂ ਮੈਂ ਉਹ ਤੋਂ ਸੌਰੀ ਫੀਲ ਕਰਦਾ ਤੇ ਆਇ ਤੋਂ ਬਾਅਦ ਕੋਈ ਆਇ ਤੋਂ ਬਾਅਦ ਨਾ ਕੋਈ ਜਿਹੜੀਆਂ ਦਰਖਾਸਤਾਂ ਜਾਂ ਪਰਚੇ ਅਸੀਂ ਕੀਤੇ ਆ ਉਹ ਮੈਂ ਵਾਪਸ ਲਵਾਂਗਾ ਰਿੱਕੀ ਬਰੇਮਰੇ ਜਵਾਨ ਆ ਤੇ ਬਾਕੀ ਵੀ ਇਹਨਾਂ ਨਾਲ ਗੱਲ ਕਰ ਲਵਾਂ ਸਸੀਕਾਲ ਜੀ ਸਾਰਿਆਂ ਨੂੰ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਦੀ ਫਤਿਹ ਤਰੀਕੀ ਬਾਈ ਵੱਡਾ ਭਰਾ ਜਿੱਦਾਂ ਸੰਦੀਪ ਬਾਈ ਹੋਣੀ ਉਦਾਂ ਹੀ ਇਹ ਵੱਡੇ ਵੱਡੇ ਹੀ ਹੁੰਦੇ ਆ ਸਿਆਣੀ ਗੱਲ ਕਰਦੇ ਆ ਸਾਡੇ ਵੱਲੋਂ ਪਹਿਲਾਂ ਵੀ ਸਟਾਰਟਿੰਗ ਦੇ ਵਿੱਚ ਅਸੀਂ ਜਿਵੇਂ ਖੂਨਦਾਨ ਕੈਂਪ ਸਾਡੇ ਨਾਲ ਹੀ ਹੁੰਦਾ ਸੀ ਹੰਨੀ ਸਾਡੇ ਗਰੁੱਪ ਵੱਲੋਂ ਖੂਨਦਾਨ ਕੈਂਪ ਲੜਕੀਆਂ ਦੇ ਮਿਆਂ ਬਾਈ ਹੋਣੀ ਹੈ 28 ਤਰੀਕ ਨੂੰ ਕਰ ਰਿਹਾ ਟੋਤ ਵਧੀਆ ਦੇਖੋ ਇਨਸਾਨ ਗਲਤੀਆਂ ਦਾ ਪੁੱਤਲਾ ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਦੁੱਧ ਤੁਲਿਆ ਬਾਈ ਮੇਰੇ ਤੋਂ ਵੀ ਗਲਤੀਆਂ ਹੁੰਦੀਆਂ ਜਦੋਂ ਕੋਈ ਗੱਲਾਂ ਐਦਾਂ ਦੀਆਂ ਹੋ ਜਾਂਦੀਆਂ ਆਪਾਂ ਵੀ ਬੋਲਦੇ ਆ ਮੈਂ ਤੁਹਾਨੂੰ ਪ੍ਰੋਮਿਸ ਕਰਦਾ ਅੱਜ ਦੀ ਤਰੀਕ ਚ ਹੰਨੀ ਦੀ ਮੰਮੀ ਮੇਰੀ ਮੰਮੀ ਇਸ ਤੋਂ ਬਾਅਦ ਮੈਂ ਕੋਈ ਲਫ਼ਜ਼ ਨਹੀਂ ਬੋਲਣਾ ਨਾ ਇਸ ਤੋਂ ਬਾਅਦ ਮੇਰੇ ਕੋਈ ਲਫ਼ਜ਼ ਬੋਲਣ ਲੋ ਠੀਕ ਆ ਮੈਂ ਕੋਸ਼ਿਸ਼ ਕਰਾਂਗਾ ਮੈਂ ਆਪਣੀਆਂ ਪੁਰਾਣੀਆਂ ਵੀਡੀਓ ਵੀ ਸਾਰੀਆਂ ਡਿਲੀਟ ਕਰ ਦਾਂ ਵੈਰੀ ਗੁੱਡ ਅੱਜ ਤਾਂ ਕਹੀ ਦੀ ਸੀ ਬਿਲਕੁਲ ਆ ਆਈ ਮੈਂ ਆਪ ਹੀ ਆਪਣੇ ਦੇਖੋ ਬਾਕੀ ਰਹੀ ਗੱਲ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਇਨ ਫਿਊਚਰ ਕੋਈ ਲੜਦਾ ਵੀ ਹੈ ਕਿਸੇ ਨਾਲ ਪਰਿਵਾਰ ਤੇ ਨਾ ਜਾਓ ਠੀਕ ਆ ਤੁਸੀਂ ਆਪ ਦੀ ਲੜਾਈ ਲੜੋ ਕਿਸੇ ਦੇ ਪਰਿਵਾਰ ਦੇ ਉੱਤੇ ਨਾ ਜਾਓ ਉਸ ਚੀਜ਼ ਨੂੰ ਬਾਅਦ ਦੇ ਵਿੱਚ ਫੇਸ ਕਰਨਾ ਬਹੁਤ ਔਖਾ ਆ ਜਾਂਦਾ ਇੰਨਾ ਗੱਲਾਂ ਕਰਦਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਰਿੱਕੀ ਬਾਈ ਦਾ ਵੀ ਧੰਨਵਾਦ ਕਰਦਾ ਸੰਦੀਪ ਵੀਰੇ ਦਾ ਵੀ ਧੰਨਵਾਦ ਕਰਦਾ ਉਹ ਵੀ ਇਹ ਚੀਜ਼ ਨੂੰ ਹੱਕ 'ਚ ਨਹੀਂ ਬਿਲਕੁਲ ਬਿਲਕੁਲ ਠੀਕ ਆ ਨਾ ਇਹਨਾਂ ਗੱਲਾਂ ਹੋਈਆਂ ਮੈਂ ਤੁਹਾਨੂੰ ਇਹ ਔਨ ਕੈਮਰਾ ਵੀ ਕਰ ਦਿੰਦਾ ਜੇ ਉਹ ਕੋਈ ਗੱਲ ਹੈ ਤਾਂ ਵੀ ਮਨ ਬੋਲਦਾ ਹੀ ਐ ਟੋਕਦਾ ਹੀ ਐ ਉਹ ਮਤਲਬ ਵੀਰ ਕੋਈ ਇਹ ਨਹੀਂ ਵੀ ਇੰਨਾ ਗੱਲਾਂ ਨੂੰ ਲੈ ਕੇ ਉਹ ਵੀ ਚੰਗੀ ਗੱਲ ਆ ਬਾਕੀ ਮੈਨੂੰ ਸਿਰਫ ਇੱਕ ਜਾਂਦਾ ਸੀਗਾ ਹੰਨੀ ਨਾਲ ਵੀਰ ਨਵਜੀਤ ਬੈਠਦੇ ਐ ਵੀ ਉਹਦੇ ਬਾਰੇ ਉਹ ਟੁਕਾ ਜੋ ਵੀ ਐ ਉਹ ਮੰਨੀ ਨੇ ਸੋਰੀ ਮੰਗੀ ਜੋ ਬਿਲਕੁਲ ਆਪਣਾ ਭਰਾ ਏ ਛੋਟਾ ਉਹਦੀ ਗਲਤੀ ਵੱਡੀ ਗੱਲ ਆ ਠੀਕ ਹੈ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਆ ਮੈਂ ਕੋਸ਼ਿਸ਼ ਕਰਾਂਗਾ ਜਿੱਦਨ ਮੈਨੂੰ ਹੰਨੀ ਦੇ ਮੰਮੀ ਮਿਲਣਗੇ ਵੀ ਮੈਂ ਉਹਦੇ ਪੈਰੀ ਹੱਥ ਲਾ ਕੇ ਤੁਹਾਡੇ ਨਾਲ ਫੋਟੋ ਵੀਡੀਓ ਸ਼ੇਅਰ ਵੀ ਕਰਾਂਗਾ ਥੈਂਕ ਯੂ ਠੀਕ ਆ ਬਾਈ ਨੇ ਜਿਵੇਂ ਕਰਤਾ ਰਿਹੀ ਵੀ ਰਹਿਣਾ ਜਿਵੇਂ ਕਹਿਤਾ ਉਵੇਂ ਕਰਤਾ ਅਸੀਂ ਅੱਜ ਤਰੀਕ 17 ਸਤਾਰਾ ਨੂੰ ਜਵਾਨ ਦੇ ਕੇ ਬਾਕੀ ਬਾਈ ਦੇਖੋ ਅਸੀਂ ਬੂਟਾਂ ਦੀਆਂ ਵੀਡੀਓ ਪਾਉਣੀ ਹੈ ਕੰਮ ਕਰਨੀ ਹੈ ਹਾਂ ਉਹ ਤਾਂ ਕਰੋ ਕਿ ਪਹਿਨ ਤੁਹਾਡਾ ਨਾ ਹੋਵੇ ਵੀ ਅੱਗੇ ਇੱਕ ਸਮਝੇ ਵੀ ਅਸੀਂ ਉਹ ਤਾਂ ਦੇਖੋ ਆਪਣਾ ਕੰਮ ਚਲਾਉਣਾ ਹੈ ਬਾਕੀ ਉਹ ਤੁਹਾਡਾ ਬਣਦਾ ਕੋਈ ਦੇਖੋ ਇਹਦੇ ਨਾਲ ਵੀ ਨਹੀਂ ਜਾਂ ਕਿਸੇ ਨਾਲ ਵੀ ਨਹੀਂ ਠੀਕ ਹੈ ਆਪਣਾ ਕੰਮ ਦੀ ਗੱਲ ਕਰਾਂਗੇ ਜਿਹੜੀ ਕਰਨੀ ਵਾਲੀ ਹੈ ਹੁਣ ਓਪਨਿੰਗ ਦੇ ਹਾਲਾਤ ਨਾਲ ਹਾਂ ਕੋਈ ਨਹੀਂ ਤੂੰ ਵੀ ਹੁਣ ਆ ਵੀ ਜਿਹੜਾ ਕੁਝ ਦੇ ਰਹੇ ਅਸੀਂ ਸਾਡੇ ਪਹਿਲੇ ਸਾਡੇ ਬਾਈ ਤਰੀਕਾ ਦਿੰਦਾ ਇੱਕ ਨੂੰ ਬਾਈ ਨੂੰ ਇਹ ਇਹਦੇ ਅੰਦਰ ਆਹੇ ਇੱਕ ਨੂੰ ਆ ਸੋ ਰਲ ਕੇ ਜਿਵੇਂ ਵੀ ਹੋਊਗਾ ਕਰਾਂਗੇ ਵੱਡਾ ਕਰਾਂਗੇ ਸ਼ਾਨ ਖਿਲਾਫ ਨਹੀਂ ਕਦੀ ਵੀ ਬੋਲਾਂਗੇ ਸੋ ਪੰਜਾਬ ਚ ਹੋਰ ਬੜੇ ਮੁੱਦੇ ਨੇ ਜਿਨ੍ਹਾਂ ਤੇ ਗੱਲ ਕਰਨੀ ਚਾਹੀਦੀ ਐ ਲੋਕ ਵੀ ਇਹ ਚੀਜ਼ਾਂ ਤੋਂ ਪਰੇਸ਼ਾਨ ਆ ਸਾਨੂੰ ਵੀ ਬੇਇੱਜ਼ਤੀ ਫੀਲ ਹੁੰਦੀ ਐ ਵੀ ਜਦੋਂ ਮੁੱਦਾ ਬਹੁਤ ਵੱਡਾ ਇਸ ਟਾਈਮ ਪਹਿਲੇ ਤਾਂ ਖੜਾ ਦਾ ਪਰਿਆ ਹੋਇਆ ਸੀ ਭਾਈ ਸੰਦੀਪ ਸਨੀ ਆਲਾ ਦੇਖੋ ਘੁੰਮਣ ਭਾਈ ਆ ਜ ਮੈਂ ਤੁਹਾਨੂੰ ਇੱਕ ਪੁਆਇੰਟ ਦੱਸਦਾ ਐਰੋਗੇਟ ਘੁੰਮਣ ਸਾਹਿਬ ਉਹਨਾਂ ਦਾ ਇਹ ਗੱਲ ਦਾ ਬਹੁਤ ਜ਼ਿਆਦਾ ਧੰਨਵਾਦ ਐ ਵੀ ਉਹ ਹਰੇਕ ਜਣੇ ਪੰਥਦਰਦੀ ਬੰਦੇ ਨਾਲ ਖੜਦੇ ਨੇ ਹੁਣ ਵੀ ਉਹ ਠੋਕ ਕੇ ਜਾ ਕੇ ਮਤਲਬ ਉਹਨਾਂ ਨੇ ਸਾਰੀ ਗੱਲ ਰੱਖੀ ਵੀ ਭਾਈ ਸੰਦੀਪ ਸਿੰਘ ਸਨੀ ਦੇ ਤਿੰਨ ਕਸ਼ੈਰੇ ਖੂਨ ਨਾਲ ਲਿਬੜੇ ਹੋਏ ਮਿਲੇ ਆ ਇਨਾਂ ਜੱਦਦਰ ਕੀਤਾ ਵੈ ਸੋ ਸਾਨੂੰ ਇਹ ਚੀਜ਼ਾਂ ਦੇਖ ਕੇ ਹਰਾਂ ਦੇ ਦੇਖ ਕੇ ਆਪ ਸ਼ਰਮ ਆ ਫੀਲ ਹੁੰਦੀ ਵੀ ਅਸੀਂ ਕੀ ਕੁਝ ਕਰਦੇ ਫਿਰਦੇ ਆ ਤੇ ਇਹ ਪੰਜਾਬ ਤੇ ਚੱਲ ਕੀ ਰਿਹਾ ਸੋ ਗੁਰੂ ਸਾਹਿਬ ਕਿਰਪਾ ਦੋਨੇ ਬਰਾ ਸਿਆਣੇ ਨੇ ਕੁਝ ਮਿਸਟਰ ਹੋ ਜਾਂਦੀ ਤੇ ਸਾਨੂੰ ਸਭ ਤੋਂ ਵੱਧ ਬਖਸ਼ਣ ਕੋਈ ਵੱਡਾ ਬੰਦਾ ਚਾਹੀਦਾ ਦੀਗਾ ਵੀ ਜਿਹੜਾ ਇਹ ਚੀਜ਼ ਨੂੰ ਹੋਲਡ ਕਰ ਸਕੇ ਬਾਈ ਸੰਦੀਪ ਵੀ ਆਪਣਾ ਭਰਾ ਸੀ ਉਹਦੀ ਦਿਲੋਂ ਰਿਸਪੈਕਟ ਕਰਦੇ ਆ ਪਰ 21 ਵੀਰਾਂ ਨੂੰ ਦੋਨਾਂ 'ਚ ਬੈਠ ਕੇ ਬਾਈ ਨੇ ਦੋ ਤਿੰਨ ਦਿਨ ਤੋਂ ਹੁਣ ਸਾਨੂੰ ਬੁਲਾ ਕੇ ਜੀ ਮੈਂ ਦੱਸ ਦਵਾਂ ਮੈਂ ਵੀ ਦੱਸ ਦਵਾਂ ਮੈਂ ਵੀਰੇ ਨੂੰ ਕਰਕੇ ਵੀਰੇ ਨੂੰ ਫੋਨ ਕਰਕੇ ਮੈਂ ਕਿਹਾ 21 ਵੀਰੇ ਨਾਲ ਗੱਲ ਹੋਈ ਹੈ ਇਹਦਾ ਤੇ